ਉਧਰ ਮੁਕੇਸ਼ ਅੰਬਾਨੀ ਨਾਲੋਂ ਵੱਧ ਜਾਇਦਾਦ ਦਾ ਮਾਲਕ ਹੈ ਇਹ 'ਡਿਲਵਰੀ ਬੁਆਏ', ਅਮੀਰਾਂ ਦੀ ਸੂਚੀ 'ਚ ਵੀ ਲੈ ਗਿਆ ਨੰਬਰ। ਜੀ ਹਾਂ, ਨਵੀਂ ਦਿੱਲੀ ਦੇ ਵਿੱਚ ਇੱਕ ਰਿਪੋਰਟ ਜਿਹੜੀ ਹੈਗੀ ਸਾਂਝੀ ਕੀਤੀ ਜਾ ਰਹੀ ਹੈਗੀ ਹੈ ਕਿ ਭਾਰਤ ਤੇ ਏਸ਼ੀਆ ਦੇ ਸਭ ਤੋਂ ਅਮੀਰ ਵਿਅਕਤੀ ਮੁਕੇਸ਼ ਅੰਬਾਨੀ ਦੁਨੀਆ ਦੇ ਸਭ ਤੋਂ ਅਮੀਰ ਲੋਕਾਂ ਦੀ ਸੂਚੀ 'ਚ ਇੱਕ ਸਥਾਨ ਖਿਸਕ ਕੇ 12ਵੇਂ ਸਥਾਨ ਤੇ ਆ ਗਏ ਹਨ। ਰਿਲਾਇੰਸ ਇੰਡਸਟਰੀ ਦੇ ਚੇਅਰਮੈਨ ਅੰਬਾਨੀ ਲੰਬੇ ਸਮੇਂ ਤੱਕ ਇਸ ਸੂਚੀ 'ਚ 11ਵੇਂ ਨੰਬਰ ਤੇ ਸਨ, ਪਰ ਸੋਮਵਾਰ ਨੂੰ ਕੰਪਨੀ ਦੇ ਸ਼ੇਅਰਾਂ 'ਚ ਮਾਮੂਲੀ ਗਿਰਾਵਟ ਕਾਰਨ ਉਹਨਾਂ ਦੀ ਕੁੱਲ ਜਾਇਦਾਦ 17.9 ਕਰੋੜ ਡਾਲਰ ਘਟ ਕੇ 111 ਅਰਬ ਡਾਲਰ ਤੇ ਆ ਗਈ ਹੈ। ਇਸ ਨਾਲ ਮੁਕੇਸ਼ ਅੰਬਾਨੀ ਅਮੀਰਾਂ ਦੀ ਸੂਚੀ 'ਚ 12ਵੇਂ ਸਥਾਨ ਤੇ ਆ ਗਏ ਹਨ। ਸਪੇਨ ਦੇ ਕਾਰੋਬਾਰੀ ਅਮਾਂਸੀਓ ਓਰਟੇਗਾ ਹੁਣ ਅੰਬਾਨੀ ਨੂੰ ਪਛਾੜ ਕੇ 112 ਅਰਬ ਡਾਲਰ ਦੀ ਸੰਪਤੀ ਦੇ ਨਾਲ 11ਵੇਂ ਸਥਾਨ ਤੇ ਪਹੁੰਚ।